ਲਓ ਜੀ, ਸਵਾ ਗਿਆਰਾਂ ਹੋ ਚੱਲੇ ਆ ਤੇ ਆਪਾਂ ਕਰਦੇ ਆਂ ਜੀ ਬਲੌਗ ਸ਼ੁਰੂ ਆਪਣਾ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਤੇ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਠੰਡ ਬਹੁਤ ਆ, ਅੱਜ ਬੜੀ ਧੁੰਦ ਪਈ ਆ।
ਬਹੁਤ ਧੁੰਦ ਪਈ ਆ ਤੇ ਕੱਲ ਤੋਂ ਇਹਨਾਂ ਦੀਆਂ ਸਕੂਲ ਸ਼ੁਰੂ ਹੋ ਜਾਣੇ ਆ ਤੇ ਫਿਰ ਉਸ ਤੋਂ ਬਾਅਦ ਸਾਰਾ ਰੂਟੀਨ ਸਹੀ ਹੋਊਗਾ ਆਪਣਾ।
ਬਹੁਤ ਠੰਡ ਆ। ਕੱਲ ਤੋਂ ਸਕੂਲ ਸਟਾਰਟ ਹੋ ਜਾਣੇ, ਅੱਠ ਤਰੀਕ ਤੋਂ ਸਕੂਲ ਸਟਾਰਟ। ਹੋਰ ਕੀ, ਚਲੋ ਬਾਹਰ ਚਲੋ ਰੋਟੀ ਖਾਈਏ। ਉਹ ਆਇਓ ਫਟਾਫਟ, ਆਂਟੀ ਨੇ ਆ ਜਾਣਾ ਆ। ਸਵਾ ਗਿਆਰਾਂ, ਚਲੋ ਬਾਰਾਂ ਵਜੇ ਤੋਂ ਪਹਿਲਾਂ ਨਹੀਂ ਆਉਂਦੀ।
ਮੈਂ ਤਾਂ ਇੱਥੇ ਹੀ ਆ। ਇਹ ਕਰਦੀਆਂ ਇਹ ਕਰਦੀਆਂ ਆ
ਪੌਣੇ ਬਾਰਾਂ, ਬਾਰਾਂ
ਕਹਿੰਦੇ ਮੈਂ ਬਰਸ਼ ਕਰਾਂ।
ਸਾਰਾ ਦਿਨ ਖੱਪ, ਸਾਰਾ ਦਿਨ ਹੀ ਹੀ ਹਾ ਹਾ ਹੂ ਹੂ ਹੀ ਹੁੰਦੀ ਰਹਿੰਦੀ ਤੁਹਾਡੀ।
ਮੇਥੀ ਆਹੀ ਹੂੰ
ਲਓ ਜੀ।
ਸਵਾਦ ਬਣੀ।
ਅੱਜ ਜਾਣਾ ਅਸੀਂ ਜਲੰਧਰ, ਠੀਕ ਹੈ ਜੀ।
ਹਾਂਜੀ,
ਮੈਂ, ਮੰਮੀ ਨੇ ਤੇ ਸਾਡੀ ਚਾਚੀ ਜੀ ਨੇ, ਤੇ ਤੁਸੀਂ ਘਰੇ ਆਪ ਹੀ ਬਲੌਗ ਬਣਾਈਓ ਪਲਕ ਦੇ ਫੋਨ 'ਚ। ਹੁਣ ਇਹਨੂੰ ਕਹਦੇ ਫੋਟੋ ਫਾਟਵਾ ਡਿਲੀਟ ਕਰੇ, ਬਲੌਗ ਬੰਦ ਨਾ ਹੋਵੇ ਮੁੜ ਕੇ।
ਅਸੀਂ ਆਪੇ ਕਰ ਲਾਂਗੇ।
ਕੱਲ ਅੱਗੇ ਫਲੋ ਬਲੌਗ ਸਹੀ ਨਹੀਂ ਬਣਿਆ ਹੈਗਾ, ਨਾ ਪਤਾ ਲੱਗਾ ਵਾਈਟ ਸੌਸ ਪਾਸਤਾ ਕਿੱਦਾਂ ਬਣਾਇਆ ਆ, ਵਿੱਚੇ ਹੀ ਬੰਦ ਹੋਈ ਜਾਂਦਾ, ਵਿੱਚੇ ਇੱਕ ਹੋਰ ਪਤਾ ਨਹੀਂ ਕਿਹੜੀ ਗੱਲ ਕਰਦੀ ਕਰਦੀ ਵਿੱਚੇ ਉਹ ਵੀ ਬੰਦ ਹੋ ਗਿਆ ਫਿਰ।
ਬੰਦ ਹੋ ਗਿਆ ਵਿੱਚ ਹੀ। ਚਲੋ ਕੋਈ ਨਹੀਂ, ਕੀ ਕਰਾਂ ਹੁਣ।
ਹੂੰ ਚਲੋ ਚਲੋ ਜੀ, ਕਰਦੇ ਹਾਂ ਜੀ ਨਾਸ਼ਤੇ ਨਾਲ ਸ਼ੁਰੂਆਤ ਤੇ ਟੀਵੀ ਲਗਾਉਂਦੇ ਆ।
ਵੱਡੇ ਹੋ ਗਏ ਉਹ। ਰਹਿਣ ਦਿਓ ਤੁਸੀਂ, ਚਾਹ ਨਾ ਖਾਂਦੀ।
ਕੀ ਲੈਣਾ ਆ? ਬਾਹਰ ਮੇਥੀ ਲੈਣੀ ਆ?
ਅਚਾਰ ਲੈ ਲਾ।
ਮੇਥੀ ਲੈਣੀ ਕਿ ਚਾਰ ਲੈਣਾ?
ਨਹੀਂ, ਲੈ ਲਓ ਮੇਥੀ ਤੋਂ ਲੈ ਲਓ, ਮੈਂ ਅਚਾਰ ਲੈ ਲੈਣਾ ਆਹੋ।
ਨਹੀਂ ਨਹੀਂ, ਮੈਂ ਨਹੀਂ, ਲੈ ਲਓ।
ਮੈਂ ਅਚਾਰ ਲੈ ਲੈਣਾ ਵਾ।
ਲੈਣੀ
ਆਪਾਂ ਤਾਂ ਅਚਾਰ ਲਵਾਂਗੇ ਤੇ ਮੇਥੀ ਨਾਲ ਜੀ
ਮੈਂ ਕਿਹਾ ਮੈਂ ਅਚਾਰ ਲੈ ਲੈਣਾ।
ਮੇਥੀ ਲੈਣੀ?
ਆਪਾਂ ਖਾਵਾਂਗੇ ਗੋਭੀ ਗਾਜਰਾਂ ਦੇ ਅਚਾਰ ਦੇ ਨਾਲ।
ਨਾ, ਮੈਂ ਚਾਰ ਲੈਣਾ। ਮਾਰੀ ਵੀ ਲੈਣੀ ਮੇਥੀ? ਮੇਥੀ ਲੈਣੀ ਹੈਗੀ?
ਨਹੀਂ ਹੈ।
ਤੇ ਮੈਨੂੰ ਦੇ ਦੇ, ਨਹੀਂ ਲੈਣੀ ਉਹਨੇ ਤਾਂ ਥੋੜੀ।
ਚਾਰ ਬਾਹਰ ਪਿਆ ਸੀ, ਉਹ ਵੀ ਠੰਡਾ ਹੀ ਸੀਗਾ।
ਬਾਹਰ
ਰੱਖ ਦਿੱਤਾ ਸੀ ਮੈਂ ਫ੍ਰਿਜ ਦੇ ਵਿੱਚ ਚਾਰ।
ਦਹੀਂ ਨਾਲ ਮੇਥੀ ਆਪਾਂ ਵੀ ਖਾਵਾਂਗੇ ਹੁਣ ਜੀ ਅਚਾਰ ਲੈ ਕੇ ਗੋਭੀ ਗਾਜਰ ਵਾਲਾ, ਨਾਲ ਲਵਾਂਗੇ ਇਹਦੇ ਥੋੜੀ ਜੀ ਮੇਥੀ ਤੇ ਖਾਂਦੇ ਆ ਪਰੌਂਠੀਆਂ। ਮਾਤਾ ਸਾਡੀ ਨੇ ਸ਼ੁਰੂ ਕਰ ਵੀ ਦਿੱਤਾ ਤੇ ਟੀਵੀ ਵੀ ਸਾਡਾ ਲੱਗ ਗਿਆ ਆ। ਓਏ ਚੱਲਿਆ ਨਹੀਂ।
ਆ ਲਓ,
ਲਓ ਜੀ, ਥੋੜੀ ਜਿਹੀ ਮੇਥੀ ਦੇ ਦੇ, ਬਾਕੀ ਥੋੜਾ ਜਿਹਾ ਅਚਾਰ ਲੈ ਕੇ ਤੇ ਲਓ ਟੀਵੀ ਸ਼ੁਰੂ ਹੋ ਗਿਆ ਤੇ ਕੱਲ ਵਾਲਾ ਬਲੌਗ ਲਾਉਂਦੇ ਆਪਣਾ ਤੇ
ਇੱਕ ਤਾਂ ਸਮਝ ਲਾ ਜੇ ਬੰਦਾ ਕੀ ਕਰੂ।
ਫਿਰ ਕਰਦੇ ਆ ਜੀ ਨਾਸ਼ਤਾ ਤੇ ਕਰਦੇ ਆ ਬਾਕੀ ਦੇ ਕੰਮ।
ਹਾਂਜੀ, ਟਾਈਮ ਹੋ ਗਿਆ ਸਵਾ ਇੱਕ। ਅੱਜ ਜਾਣਾ ਸੀਗਾ ਮੰਮੀ ਹੁਣਾਂ ਨੇ ਜਲੰਧਰ। ਮੰਮੀ ਤੇ ਇਹਦੇ ਪਾਪਾ ਗਏ ਆ ਜਲੰਧਰ। ਹਾਂਜੀ, ਸਫਾਈਆਂ ਸਫੂਈਆਂ ਸਾਡੇ ਇੱਧਰ ਹੋ ਗਈਆਂ ਆ ਐਂਡ ਨੀਟ ਐਂਡ ਕਲੀਨ ਹੋ ਗਿਆ ਆ ਸਾਰਾ।
ਹਾਂਜੀ।
ਤੇ ਇੱਧਰ ਰੱਖ ਦਿੱਤੀ ਆ ਮੈਂ, ਇੱਧਰ ਰੱਖ ਦਿੱਤੀ ਆ ਮੈਂ ਦਾਲ। ਅੱਜ ਮੈਂ ਬਣਾਉਣ ਲੱਗੀ ਆ ਮੂੰਗੀ ਦੀ ਦਾਲ। ਤੇ ਚਲੋ ਬਣਾਉਂਦੇ ਆ ਦਾਲ। ਕੌਣ?
ਗੁੜੀਆ ਵੀ।
ਓਕੇ ਓਕੇ, ਮੈਂ ਕਰਦੀ ਆ ਗੱਲ। ਹਾਂਜੀ ਬੱਲੂ, ਇੱਧਰ ਪਲਕ ਖਾਂਦਾ ਪਿਆ ਰੋਟੀ ਤੇ ਮੈਂ ਜਾਣਾ ਕੱਪੜੇ ਸੁੱਕਣੇ ਪਾਉਣ। ਧੁੰਦ ਬੜੀ ਚੜੀ ਹੋਈ ਆ, ਪਈ ਹੋਈ ਆ। ਤੇ ਚਲੋ ਕੱਪੜੇ ਪਾ ਦਿੰਦੇ ਆ, ਸੁੱਕਣੇ ਤਾਂ ਹੈ ਨਹੀਂ ਬਾਕੀ ਕੱਪੜੇ ਹਨਾ, ਥੱਲੇ ਲਿਆ ਕੇ ਬਲੋਰ ਲਾ ਕੇ।
ਹੂੰ, ਬਾਕੀ ਸ਼ਾਮ ਨੂੰ ਥੱਲੇ ਸੁਕਾ ਲਵਾਂਗੇ ਬਲੋਰ ਲਾ ਕੇ।
ਹਾਂ ਚਲੋ ਮਿਲਦੇ ਆ ਫਿਰ, ਲੈ ਆਈਏ ਕੱਪੜੇ ਕੁੱਪੜੇ।
ਯੈਸ। ਜਿੱਦਾਂ ਟਾਈਮ ਡੇਢ ਵੱਜ ਗਿਆ ਤੇ ਇੱਧਰ ਆਇਆ ਹੋਇਆ ਆ ਫੋਨ ਭੂਈ ਦਾ।
ਇਹਨੇ ਰੋਟੀ ਰੋਟੀ ਬਣਾਉਣੀ ਆ। ਹਾਂ
ਤੇ ਇੱਧਰ ਲੱਗਦਾ ਪਿਆ ਤੜਕਾ ਦਾਲ ਨੂੰ।
ਹਾਂ, ਦਾਲ ਨੂੰ ਦਾਲ ਬਣ ਗਈ। ਵੀਰੇ ਇੱਕ ਮਿੰਟ ਹੋਲਡ ਕਰੀ ਮਾੜਾ ਜਿਹਾ।
ਲਓ ਇੱਧਰ ਦਾਲ ਬਣ ਗਈ ਆ ਤੇ ਇੱਧਰ ਬਣਦਾ ਪਿਆ ਪਿਆਜ਼ ਭੁੱਜਦੇ ਆ।
ਹਾਂ, ਦਾਲ ਦੂਲ ਬਣਾ ਲਈਏ ਤੇ ਫਿਰ ਬਾਅਦ ਚ ਫੁਲਕੇ ਲਾਵਾਂਗੇ। ਠੀਕ ਆ, ਨਾਲੇ ਉਹ ਵੀ ਆ ਕੇ ਰੋਟੀ ਖਾ ਲੈਣਗੇ।
ਹੋਰ ਕੀ। ਹਾਂ, ਠੀਕ ਆ।
ਹਾਂ, ਚਲੋ ਮਿਲਦੇ ਆ ਫਿਰ।
ਚਲੋ ਠੀਕ ਆ, ਮਿਲਦੇ ਆ ਫਿਰ, ਓਕੇ।
ਢਾਈ ਵੱਜ ਗਏ ਤੇ ਆਪਾਂ ਆ ਗਏ ਆ। ਇਹ ਗਏ ਹੋਏ ਆ ਜੀ ਕੋਠੇ ਦੇ ਕੱਪੜੇ ਸੁੱਕਣੇ ਪਾਉਣ। ਆਪਾਂ ਲੈ ਕੇ ਆਏ ਅਮਰੂਦ। ਦੇਖੋ ਜੀ ਕਿੱਡਾ ਕਿੱਡਾ ਵੱਡਾ ਅਮਰੂਦ।
ਮਮਾ, ਅਮਰੂਦ।
ਅਮਰੂਦ ਲੈ ਕੇ ਆਏ ਆ ਜੀ।
ਦੇਖਿਓ, ਅੱਛਾ, ਕਿੱਥੋਂ ਕਿੱਡੇ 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 ਆ?
ਹੂੰ, ਉਹ ਜਲੰਧਰੋਂ।
ਅਮਰੂਦ ਦੇਖੋ ਮੇਰੀ ਕੋਲ ਜਾ ਬਜਾ ਅਮਰੂਦ ਕਿਲੋ ਕਿਲੋ ਦਾ ਆ।
ਹਾਂ, ਤਿੰਨ ਕਿਲੋ ਅਮਰੂਦ ਲਿਆਂਦੇ ਆ।
ਕਿੱਦਾਂ ਦਿੱਤੇ?
ਪੰਜਾਹ ਰੁਪਏ।
ਖੱਟਾ ਮਿੱਠਾ।
ਤੇ ਰੇਹੜੀਆਂ ਵਾਲੇ ਖੜੇ ਸੀਗੇ, ਮੈਂ ਕਿਹਾ ਕੀ ਰੇਹੜੀਆਂ ਅਮਰੂਦ ਬਹੁਤ ਸੋਹਣੇ ਆ।
ਬੇਟਾ ਆਹਾਂ।
ਹੂੰ, ਰੁੜ ਗਿਆ।
ਰੁੜ ਗਿਆ, ਛੋਟੇ ਰੁੜੇ ਆ, ਛੋ ਪੁਰਾਣੇ ਰੁੜੇ ਆ।
ਉਹ ਟੋਟਾ ਰੁੜਿਆ।
ਤੇ ਚਲੋ ਅਮਰੂਦ ਵੀ ਐ ਐਡਾ ਐਡਾ ਮੋਟਾ ਅਮਰੂਦ ਆ, ਵੱਡਾ ਵੱਡਾ ਅਮਰੂਦ
ਤੇ ਖਾਤੇ ਯਾਰ।
ਇੱਥੇ ਪਾ ਲਓ ਦੋ ਤਿੰਨ, ਮੈਂ ਦੋ ਤਿੰਨ ਵੀ ਖਾ ਜਾਣਾ।
ਆਹ ਲਓ ਜਿੰਨੇ ਮਰਜ਼ੀ ਲਓ।
ਆ। ਇੱਕੋ ਹੀ- ਇਹ ਅਮਨ ਵੀ ਇੱਕੋ ਹੀ ਅਮਰੂਦ ਕੱਟਿਆ ਆ,
ਹੂੰ।
ਇੱਕੋ ਅਮਰੂਦ ਕੱਟਿਆ ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਬਾਕੀ।
ਧੁੱਪ ਨਿਕਲੀ ਮਾੜੀ ਜੀ।
ਸੈਂਡ ਕਰਤਾ ਮੈਂ, ਅਪਲੋਡ ਵੀ ਕਰ ਲਿਆ, ਵਿੱਚ ਪਾ ਲਿਆ ਆ। ਤੇ ਤੁਸੀਂ ਅੱਜ ਕੀ ਬਣਾਇਆ ਘਰੇ?
ਆਹ ਅੱਜ ਮੈਂ ਬਣਾਈ ਆ ਮੂੰਗੀ ਦੀ ਦਾਲ। ਮੇਰਾ ਅੱਜ ਸਵੇਰ ਦਾ ਕੰਮ ਨਹੀਂ ਨਿਬੜਿਆ ਹੈਗਾ, ਕੋਈ ਆ ਗਿਆ ਪਿੱਛੋਂ, ਹੁਣੇ ਕੱਪੜੇ ਪਾ ਕੇ ਆਈ ਆ।
ਮੂੰਗੀ ਮਸਰਾਂ ਦੀ ਦਾਲ। ਉਹ ਤਾਂ ਫਿਰ ਇਦਾਂ ਹੀ ਆ। ਲਓ ਜੀ, ਆਪਾਂ ਕਰਦੇ ਆ ਟੇਸਟ। ਰੋਟੀ ਤਾਂ ਆਪਾਂ ਹਜੇ ਖਾਣੀ ਨਹੀਂ ਹੈਗੀ, ਕਿਉਂਕਿ ਮੈਂ ਦੁਪਹਿਰ ਦਾ ਪਾਣਾ ਹਮੇਸ਼ਾ ਨਾਗਾ। ਤੇ
ਇੱਥੇ ਮੰਮੀ ਕੋ ਸੋਫੇ ਤੇ ਕੱਢੀ ਹੈ।
ਇੱਥੇ ਰੱਖੇ ਸੀ ਉਦਾਂ।
ਆ ਸ਼ਕਰਗੰਦੀ ਵੀ ਹਜੇ ਵਾਲਣੀ ਆ।
ਆਵਾਜ਼ ਲੱਗੀ ਮੈਂ।
ਆਹੋ, ਮੰਮੀ ਦਾ ਹੀ ਕੰਮ ਇਹ।
ਲੱਗੀ ਆ।
ਚਲੋ ਕਰਦੇ ਆ ਜੀ ਦਾਲ ਦਾ ਟੇਸਟ, ਕਿੱਦਾਂ ਦਾ ਦਾਲ ਆ। ਤੇ ਰੋਟੀ ਦਾ ਖਾਵਾਂਗੇ ਆਪਾਂ ਰਾਤ ਨੂੰ। ਟਾਈਮ ਹੋ ਗਿਆ ਸਵਾ ਪੰਜ ਤੇ ਮੋਟੀ ਨੂੰ ਟਿਊਸ਼ਨ ਤੋਂ ਲੈ ਕੇ ਆਏ ਸੀਗੇ ਹੁਣ। ਹਾਂਜੀ, ਕਿੱਦਾਂ?
ਵਧੀਆ।
ਤੇ ਇੱਧਰ ਕੀ ਕਰੀ ਜਾਂਦੇ ਜੀ?
ਯਾਰ ਮੈਂ ਟਾਂਕੇ ਲਾਉਣੀ ਆ, ਆਂਟੀ ਦੀ ਹੈ ਨਾ ਕੋਟੀ ਆ, ਕਹਿੰਦੀ ਤੇ ਬਾਹਾਂ ਉੱਚੀਆਂ ਕਰਕੇ ਦੋ।
ਓਕੇ, ਤੇ ਚਲੋ ਚਾਹ ਪੀ ਕੇ ਜਾਂਦੇ ਆ ਜੀ ਹੁਣ।
ਹਾਂਜੀ।
ਠੰਡ ਬਹੁਤ ਆ। ਸਕੂਟਰੀ ਮੈਂ ਕਦੇ ਕੱਢਦਾ ਨਹੀਂ ਹੈਗਾ, ਪਰ ਮੈਂ ਅੱਜ ਸਕੂਟਰੀ ਕੱਢੀ ਆ।
ਹੁਣ ਕੱਢਣੀ ਪੈਣੀ ਕੁੜੀ ਕਰਕੇ।
ਹੁਣ ਤਾਂ ਰੋਜ਼ ਕੱਢਣੀ ਪੈਣੀ ਆ।
ਹਾਂ,
ਆਟਾ ਲਿਆਉਣ ਵਾਲਾ ਸੀਗਾ, ਉਹ ਵੀ ਚੱਕ ਕੇ ਲੈ ਕੇ ਆਇਆ, ਤੇ ਫਿਰ ਉਹ ਇਸ ਕਰਕੇ ਅੱਜ ਤਾਂ ਕੱਢਣੀ ਪੈਣੀ ਸੀ ਹਰ ਹਾਲ 'ਚ।
ਹੋਰ ਕੀ। ਕਿੰਨਾ ਹੋਇਆ ਸੀ ਜੀ?
ਇਹ ਛੱਬੀ ਅੱਠ ਸੌ,
ਦਿੱਤਾ ਕਿੰਨਾ ਆ? ਚੌਵੀ ਅੱਠ ਸੌ।
ਚੌਵੀ ਅੱਠ ਸੌ, ਦੋ ਕਿਲੋ ਕਾਟ ਕੱਟ ਲੈਂਦੇ ਆ ਹੋਰ।
ਦੋ ਕਿਲੋ ਕੱਟ ਲਿਆ ਜੀ।
ਤੇ ਹਾਂ, ਬਣਾਓ ਮਤਲਬ ਚਾਹ, ਫੇਰ ਚਾਹ ਪੀ ਕੇ ਫਿਰ ਦੁਕਾਨੇ ਚੱਲਦੇ ਹੈਂ।
ਰੂਲਾ ਲਾਇਆ ਰੂਲਾ?
ਓਕੇ ਜੀ। ਹਾਏ ਠੰਡ ਲੱਗਣ ਡਈ ਆ।
ਪਹਿਲਾਂ ਨੀ ਪੀਣੀ?
ਸਾਰਿਆਂ ਨੇ ਪੀਣੀ? ਸਾਰੇ ਪੀਣਗੇ, ਮੰਮੀ ਬਣਾਉਣਗੇ, ਹੋਰ ਸਾਰੇ ਪੀਣਗੇ ਚਾਹ ਤਾਂ।
ਮੰਮੀ ਬਣਾਉਗੇ ਅੱਜ ਤਾਂ। ਹਾਂ,
ਚਲੋ ਲਓ ਜੀ ਮਾਤਾ ਜੀ, ਤੁਹਾਡੀ ਡਿਊਟੀ, ਉੱਠੋ ਫਿਰ।
ਇਹਦੀ ਤੁਸੀਂ ਇੱਕ ਕੰਮ ਹੀ ਨਾ ਹੱਥ ਭੇਜ ਦੇਵਾਂ ਕੋਟੀ। ਆਂਟੀ ਦਾ ਬੂਹਾ ਖੜਕਾ ਕੇ ਬੰਸੋ ਆਂਟੀ ਕਾ ਕੋਟੀ ਫੜਾ ਦਿਓ,
ਜਿਹੜਾ ਪਹਿਲਾ ਨਿਆਣਾ ਕੋਈ ਬਾਹਰ ਨਿਕਲੇ, ਉਹਨੂੰ ਫੜਾਉਂਗੀ ਮੈਂ।
ਲਿਆਓ, ਫੜਾ ਜਾਂਦਾ ਫੜਾ ਜਾਂਦਾ ਫੜਾ ਜਾਂਦਾ ਫੜਾ ਜਾਂਦਾ।
ਕਿਉਂਕਿ ਕੋਟੀ ਫੜਾ ਦਿਓ। ਹੋਰ ਮੈਂ ਕਰ ਦਿੱਤੀ ਠੀਕ ਆਂਟੀ ਫਿਰ।
ਓਕੇ ਓਕੇ ਓਕੇ। ਹੋ ਗਿਆ ਛੇ ਤੇ ਇੱਧਰ ਬਣ ਰਹੀ ਹੈ ਜੀ ਪਲਕ ਲਈ ਹੁਣ ਚਾਹ,
ਕਹਿੰਦੀ ਮੈਂ ਮੱਕੀ ਰੋਟੀ ਖਾਣੀ ਮੂਲੀ ਵਾਲੀ।
ਤੇ ਇੱਧਰ ਬਣਦੀ ਪਈ ਹੈ ਜੀ ਮੱਕੀ ਦੀ ਰੋਟੀ ਮੂਲੀ ਵਾਲੀ।
ਹਾਂ,
ਚਲੋ ਦਿਓ ਤੇ ਆਪਾਂ ਜਾਣਾ ਬਾਜ਼ਾਰ ਮਾੜਾ ਜਿਹਾ ਹੈ।
ਆਹੋ, ਮੈਂ ਰੋਟੀ ਪਕਾ ਕੇ ਦੇ ਦੇਵਾਂ।
ਹਾਂ, ਦੇ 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 ਦੇ। ਪਹਿਲਾ ਦਿਨ ਆ ਕੱਲ ਸਕੂਲ ਦਾ, ਤੇ ਮੈਂ ਤਾਂ ਕਹਿਣ ਡਿਆ ਇਹਨੂੰ ਵੀ ਪਹਿਲਾ ਦਿਨ ਆ, ਕਿਸੇ ਨੇ ਆਉਣਾ ਨਹੀਂ ਹੈਗਾ, ਛੁੱਟੀ ਕਰ ਲੈ ਇੱਕ ਦਿਨ, ਕਿਉਂਕਿ ਆਉਣਾ ਹੈ ਨਹੀਂ ਕਿਸੇ ਨੇ ਵੀ।
ਦੇਖਦੀ ਆ ਮੈਂ ਦੱਸ ਦੂੰਗੀ।
ਮੱਕੀ ਦੀ ਰੋਟੀ ਲੱਗੀ ਹੈ ਜੀ ਖਾਣ ਇਹ।
ਦੂੰਗੀ ਨਾ ਪਤਾ।
ਰਾਤ ਤੱਕ। ਚਲੋ ਰਾਤ ਤੱਕ ਦੱਸੂਗੇ ਜੀ ਕੀ ਮੂਡ ਇਹਨਾਂ ਦਾ, ਜਾਣਾ ਕਿ ਨਹੀਂ ਜਾਣਾ।
ਹਾਏ ਹਾਰਡ ਬਹੁਤ ਆ ਮੱਖਣ, ਪਤਾ ਨਹੀਂ ਕਿੱਥੇ ਰੱਖਿਆ ਸੀਗਾ ਉਹਨਾਂ ਨੇ,
ਫਰਿੱਜ 'ਚ, ਫਰਿੱਜ 'ਚ। ਲਿਆ ਮੈਂ ਕੱਟ ਦਿੰਦਾ, ਲਿਆ ਲਿਆ ਮੈਂ ਕੱਟਦਾ।
ਬਹੁਤ ਜ਼ਿਆਦਾ ਹਾਰਡ ਆ।
ਕੱਟਾਂ ਕੱਟਾਂ ਮੈਂ?
ਹੈਂ ਨਹੀਂ ਬਸ ਲੈ ਅੱਧਾ ਪੀਸ ਕਰ ਦੇਣਾ।
ਦੇਖੋ ਜੀ ਫਰਿੱਜ 'ਚ ਰੱਖਿਆ ਸੀ, ਮਸੀ ਕੱਟ ਹੁੰਦਾ ਪਿਆ ਜੀ। ਲਿਆ ਮੈਂ ਕੱਟ ਕੇ ਦਿੰਦਾ, ਮੈਂ ਕੱਟ ਕੇ ਦਿੰਦਾ ਲਿਆ।
ਹੁੰਦਾ ਵੀ ਇਹ ਆ।
ਵੇਲੇ ਅੱਜ ਕਿੱਦਾਂ ਟੁਕੜੇ ਟੁਕੜੇ 'ਚ ਰੋਟੀ ਪਕਾਈ ਹੈ ਫੇ,
ਹਾਂ ਹੋਰ ਕੀ ਪੁੱਛੋ ਹੀ ਨਾ,
ਇੱਕ ਇੱਕ ਦੋ ਦੋ ਰੋਟੀਆਂ ਅੱਜ
ਹੋਰ ਪੁੱਛੋ ਹੀ ਨਾ
ਖਾਣੀਆਂ ਸਾਰਿਆਂ ਨੇ ਇਦਾਂ ਹੀ ਆ, ਸਵੇਰ ਦਾ ਖਾ ਕੇ ਦੁਪਹਿਰ ਨੂੰ ਖਾਣ ਨੂੰ ਜੀ ਨਹੀਂ ਕਰਦਾ ਹੈਗਾ, ਤੇ ਫਿਰ ਕੀ ਕਰੀਏ।
ਕੀ ਕਰਾਂ ਮੈਂ ਤਾਂ ਸੱਚੀ ਦੁਖੀ ਕੀਤਾ ਪਿਆ ਤੁਸੀਂ ਸਾਰਿਆਂ ਨੇ।
ਚਲੋ ਮਾਂ ਆਏ ਅਸੀਂ ਬਾਜ਼ਾਰੋਂ ਹੋ ਗਏ ਹੈਂ, ਮਾੜਾ ਜਿਹਾ ਲੈ ਆਈਏ ਸਮਾਨ ਪਲਕ ਵਾਸਤੇ, ਸਵੇਰੇ ਸਕੂਲ ਜਾਣਾ ਜਿਹੜਾ ਇਹਨੇ। ਤੇ ਫਿਰ ਚੱਲਦੇ ਆਂ ਦੁਕਾਨ ਤੇ ਜੀ, ਫਿਰ ਕਰਦੇ ਆਂ ਆਪਣੇ ਕੰਮ ਬਾਕੀ ਦੇ ਸੱਤ ਵਜੇ।
ਦੇਖੋ ਜੀ ਪਹਿਲਾਂ ਤਾਂ ਆਪਾਂ ਸਵੇਰੇ ਨਾਸ਼ਤਾ ਬਣਾਇਆ ਹਨਾ, ਪਹਿਲਾਂ ਨਾਸ਼ਤਾ ਬਣਾਇਆ ਸਵੇਰੇ ਆਪਾਂ ਸਾਰਿਆਂ ਲਈ, ਠੀਕ ਆ।
ਹਾਂਜੀ ਹਾਂ,
ਉਸ ਤੋਂ ਬਾਅਦ ਪੱਲੂ ਉੱਠੀ, ਪੱਲੂ ਲਈ ਮੈਂ ਰੋਟੀ ਬਣਾ ਕੇ ਦਿੱਤੀ ਤੇ ਕੰਮ ਵਾਲੀ ਆਂਟੀ ਨੂੰ ਇੱਕ ਪਰੌਂਠੀ ਬਣਾ ਕੇ ਦਿੱਤੀ ਮੈਂ ਚਾਹ ਦੇ ਨਾਲ, ਠੀਕ ਆ।
ਪਹਿਲਾਂ ਪੱਲੂ ਨੂੰ ਇੱਕ ਬਣਾ ਕੇ ਦਿੱਤੀ, ਥੋੜੀ ਦੇਰ ਬਾਅਦ ਕੰਮ ਵਾਲੀ ਆਂਟੀ ਨੂੰ ਬਣਾ ਕੇ ਦਿੱਤੀ।
ਤੇ ਕੰਮ ਵਾਲੀ ਆਂਟੀ ਨੂੰ ਬਣਾ ਕੇ ਦਿੱਤੀ ਮੈਂ ਹੈ।
ਹਾਂ
ਉਸ ਤੋਂ ਬਾਅਦ ਫਿਰ ਦੁਪਹਿਰੇ ਤੁਸੀਂ ਕੋਈ ਕਹਿੰਦੇ ਅਸੀਂ ਰੋਟੀ ਨਹੀਂ ਖਾਣੀ, ਫਿਰ ਮੈਂ ਆਪਣੇ ਲਈ ਦੋ ਰੋਟੀਆਂ ਲਾਈਆਂ। ਤੁਸੀਂ ਕਹਿੰਦੇ ਅਸੀਂ ਖਾਣੀ ਨਹੀਂ, ਤੁਸੀਂ ਦਾਲ ਖਾ ਲਈ।
ਆਹੋ,
ਰੂਬਲ ਕਹਿੰਦੀ ਮੈਂ ਵੀ ਨਹੀਂ ਖਾਣੀ ਹੈਗੀ ਰੋਟੀ, ਮੰਮੀ ਕਹਿੰਦੇ ਮੈਂ ਨਹੀਂ ਖਾਣੀ, ਮੈਂ ਆਪਣੇ ਲਈ ਦੋ ਰੋਟੀਆਂ ਲਾਈਆਂ। ਹੁਣ ਪਲਕ ਆਈ ਆ, ਪਲਕ ਨੂੰ ਹੁਣ ਰੋਟੀ ਲਾ ਕੇ ਦਿੱਤੀ ਆ।
ਫੇਰ ਉਹੀ ਇੱਕ ਇੱਕ ਦੋ ਦੋ ਇੱਕ ਇੱਕ ਦੋ ਦੋ ਕਰਕੇ ਸਵੇਰ ਦੀਆਂ ਰੋਟੀਆਂ ਲਾਈ ਜਾਂਦੀ ਆ।
ਰਾਤ ਨੂੰ ਫੇਰ ਰੱਖਣੀ ਆ। ਹੋਰ ਕੀ ਕਰਾਂ ਮੈਂ, ਫਿਰ ਪਾਣੀ ਤਾਂ ਪੈਣੀ ਆ ਰੋਟੀ।
ਚਲ ਆਹੋ ਚੱਲੀਏ ਹੁਣ ਆ ਕਰਕੇ ਕੰਮ।
ਅੱਜ ਤਾਂ ਪੂਰਾ ਦਿਨ ਮੈਂ ਸਿਰ ਵੀ ਨਹੀਂ ਵਾਹਿਆ।
ਆਹਾਂ ਚੱਲ ਪਟਕਾ ਬੰਨਿਆ ਕਰਕੇ ਪਤਾ ਨੀ ਲੱਗਦਾ।
ਸਵੇਰੇ ਕਿਤੇ ਜਾਣਾ ਸੀਗਾ, ਮੈਂ ਜਾਣਾ ਨਹੀਂ ਹੈਗਾ, ਪਰ ਮੇਰਾ ਮਨ ਨਹੀਂ ਹੈਗਾ ਜਾਣ ਦਾ।
ਚੱਲ ਦੇਖਦੇ ਆ ਆਪਾਂ ਬਾਅਦ ਚੋਂ, ਪਹਿਲਾਂ ਸਮਾਨ ਲੈ ਆਈਏ ਬਾਜ਼ਾਰੋਂ ਆਪਾਂ। ਤੇ ਮੈਂ ਵੀ ਜਾਣਾ ਸੱਤ ਵਜੇ ਮੀਟਿੰਗ ਆ ਮੇਰੀ ਇੱਕ, ਸੱਤ ਵਜੇ ਮੀਟਿੰਗ ਆ ਇੱਕ ਮੇਰੀ, ਮੈਂ ਵੀ ਜਾਣਾ ਫਿਰ। ਹੈਂ ਬੋਲਦੀ ਨਹੀਂ?
ਹੈਂ ਕਰਨਾ ਕੋਈ ਨਹੀਂ, ਸਾਫ਼ ਕਰ ਲਵਾਂ।
ਸੱਤ ਵਜੇ ਮੀਟਿੰਗ, ਮੈਂ ਉੱਧਰ ਚੱਲ ਜਾਣਾ ਫਿਰ, ਤੇ ਫਿਰ ਮੈਂ ਵੀ ਲੇਟ ਹੋ ਜਾਣਾ ਘਰੇ ਥੋੜਾ ਜਿਹਾ ਆਉਣ ਨੂੰ।
ਪੱਲੂ ਨੂੰ ਦੇ ਦੇਵਾਂ ਰੋਟੀ ਮੈਂ।
ਦੇ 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 ਚੱਲੀਏ ਫਿਰ ਆਪਾਂ ਜਾ।
ਅਸੀਂ ਇੱਧਰ ਟਾਈਮ ਸੱਤ ਵੱਜ ਚੱਲੇ ਆ ਤੇ ਇੱਧਰ ਲੱਗਿਆ ਹੁਣ।
ਹੋਰ ਕੀ ਮੈਂ ਬਣਾ ਲਵਾਂ ਗੋਭੀ, ਇਹਨੇ ਸਵੇਰੇ ਸਕੂਲੇ ਲੈ ਕੇ ਜਾਣੀ ਆ ਰੋਟੀ ਹੈ ਨਾ, ਤੇ ਫਿਰ ਮੈਂ ਗੋਭੀ ਬਣਾ ਲਵਾਂ ਨਾ।
ਹੂੰ
ਹੋਰ ਤੇ ਟਮਾਟਰ ਗੋਭੀ, ਇਹ 'ਚ ਮਟਰ ਲੈ ਕੇ ਆਈ ਹਾਂ, ਮਟਰ ਬਹੁਤ ਸੋਹਣੇ ਸੀਗੇ, ਮੈਂ ਕਿਹਾ ਮਟਰ ਵੀ ਲੈ ਚੱਲਾਂ।
ਇਹਦੇ ਵਿੱਚ ਕੀ ਆ?
ਇਹਨੂੰ ਫਰਿੱਜ 'ਚ ਰੱਖ ਦਵਾਂ ਸਮਾਨ ਸਾਰਾ ਚੱਕ ਕੇ ਲਈ ਆਪਾਂ ਫਟਾਫਟ ਹਨਾ ਸਮਾਨ ਕਰ ਲਈਏ ਹਨਾ ਤਿਆਰ।
ਠੀਕ ਆ। ਹੂੰ
ਕਾਲਾ ਮਿਰਚ ਪਹਿਲੇ ਟਮਾਟਰ ਪਿਆ ਆ, ਗੋਭੀ 'ਚ ਪਾ ਲਾਂਗੇ ਹਨਾ। ਤੇ ਮਟਰ ਪਹਿਲੇ ਥੋੜੇ ਜਿਹੇ ਮਟਰ ਪਏ ਆ ਇੱਥੇ ਕਾਹ ਦੇ ਡੱਬੀ ਜਿਹੇ ਦੇ ਵਿੱਚ ਪਏ ਆ, ਪਤਾ ਨਹੀਂ ਦੇਖਦੀ ਹਾਂ ਇੱਥੇ ਤਾਂ ਹੈਗਾ ਧਨੀਆ,
ਹਾਂ। ਹੂੰ
ਮਟਰ ਕਾਹਦੇ ਵਿੱਚ ਵਾ?
ਮਟਰ ਵਰਤੇ ਨਹੀਂ ਸੀ ਦਾਦੀ ਨੇ?
ਹੂੰ।
ਕਾਸੇ ਚ ਪਾਏ ਪਾ ਲਏ ਸੀ ਸ਼ਾਇਦ।
ਇਹਦੇ ਵਿੱਚ ਇਹਦੇ ਵਿੱਚ ਤਾਂ ਹੈਗਾ ਲਸਣ ਦਾ ਕੇਕ ਹੋ ਗਿਆ ਸੀ ਮਾੜਾ ਜਿਹਾ।
ਲਸਣ ਆ। ਹੂੰ।
ਯਾਰ ਮੰਮੀ, ਮਟਰ ਪਏ ਸੀਗੇ ਇੱਥੇ, ਮੈਨੂੰ ਲੱਭੇ ਨਹੀਂ ਹੈਗੇ। ਹੈ ਕਿਸੇ ਡੱਬੀ ਦੇ ਵਿੱਚ ਕੱਢੇ ਹੋਏ ਆ ਮੈਂ ਮਟਰ।
ਉੱਪਰ ਤਾਂ ਨਹੀਂ ਰੱਖੇ ਫਰੀਜ਼ਰ ਵਾਲੇ ਚ?
ਨਾ ਨਾ, ਫਰੀਜ਼ਰ ਵਾਲੇ ਚ ਨਹੀਂ ਰੱਖੇ ਮੈਂ। ਇੱਕ ਹ- ਉਹ ਪਈ ਹਰੀ ਡੱਬੀ ਕੀ ਆ ਦੇ ਸੋਸ ਡਿੱਗੀ ਇਹਦੇ ਵਿੱਚ।
ਹੂੰ ਹੂੰ
ਆਹ ਸਮਾਨ ਲਿਆ ਚੱਕ ਕੇ। ਇੱਧਰ ਦੁੱਧ ਨੂੰ ਉਬਾਲਾ ਦੇ ਲਿਆ, ਵਿਚਾਰਾ ਬਾਹਰ ਆ ਗਿਆ ਥੋੜਾ ਜਿਹਾ ਉਬਲ ਕੇ। ਇਹ ਇੱਧਰ ਦੁੱਧ ਮੰਗਾਇਆ ਸੀ ਚਾਰ ਕਿਲੋ। ਤੇ ਇੱਧਰ ਗੋਭੀ ਵੀ ਕੱਟ ਲਈਏ ਤੇ ਮੈਂ ਆਟਾ ਵੀ ਆ ਗਿਆ ਪੀਸ ਕੇ।
ਹੂੰ।
ਤੇ ਲਿਆਓ ਜੀ ਗੋਭੀ ਕੱਟੀਏ ਤੇ ਹਨਾ। ਅੱਛਾ, ਇਹਦੇ ਵਿੱਚ ਲਸਣ ਆ, ਇਹਦੇ 'ਚ ਥੋੜੇ ਜਿਹੇ ਮਟਰ ਆ, ਇਹ 'ਚ ਧਨੀਆ ਇੱਕੋ ਥਾਂ ਕਰ ਲੈਣੇ। ਇੱਕ ਗੁਲਾਬੀ ਡੱਬੀ ਲਿਆ ਫਰਿੱਜ ਚੋਂ ਕੱਢ ਕੇ ਪੱਲੂ, ਫਰਿੱਜ ਚੋਂ ਲੈ ਕੇ ਆ ਕੱਢ ਕੇ। ਤੇ ਇਹਦਾ ਟਮਾਟਰ ਤੇ ਮਟਰ, ਹਾਂ ਰਾਖੇ ਦਾ ਧਨੀਆ। ਲਓ ਜੀ, ਲਓ ਜੀ, ਸਬਜੀ ਸੁਬਜੀ ਕੱਟ ਲਈਏ ਤੇ ਲਾ ਲਈਏ ਤੜਕਾ ਛੁੜਕਾ ਹਨਾ। ਬੱਲੂ, ਸਵੇਰੇ ਸਕੂਲ ਜਾਣਾ ਫਿਰ ਪੁੱਤ?
ਹਾਂਜੀ।
ਹੈ ਹੀ ਸਕੂਲੇ ਬੜਾ ਮਜ਼ਾ ਕੀਤਾ। ਨੌ ਅੱਠ ਪਚਵੰਜਾ ਤੇ ਲੱਗਣਾ ਸਕੂਲ, ਅੱਠ ਪਚਵੰਜਾ ਤੇ ਸਕੂਲ ਲੱਗਣਾ, ਸਵਾ ਤਿੰਨ ਛੁੱਟੀ ਹੋਣੀ ਆ ਹਨਾ।
ਹਾਂ।
ਚਲੋ ਮਿਲਦੇ ਆ ਫਿਰ, ਲਾ ਲਈਏ ਸਬਜ਼ੀ ਨੂੰ ਤੜਕਾ ਤੁੜਕਾ ਹਨਾ ਬਈ। ਚਲ
ਵੱਜ ਗਏ। ਮੰਮਾ ਬਣਾ ਲਈ ਸਬਜ਼ੀ?
ਬਣਦੀ ਪਈ ਆ।
ਦਿਖਾਓ ਕਿਹੜੀ ਸਬਜ਼ੀ ਆ? ਗੋਭੀ।
ਗੋਭੀ, ਇੱਧਰ ਦੇਖ ਗੋਭੀ।
ਹਮ, ਗੋਭੀ। ਪਲੀਜ਼ ਸਾਈਡ ਹੋਈਓ।
ਸ਼ੱਕਰਕੰਦੀ ਖਾਣੀ?
ਆ ਰਹੀ ਗੋਭੀ ਮੈਂ ਨਹੀਂ ਖਾਂਦੀ।
ਖਾਣੀ ਸ਼ੱਕਰਕੰਦੀ? ਇਹ ਨਹੀਂ ਭਈ ਸਾਡੀ ਕੁੜੀ ਕੁਛ ਵੀ ਖਾਂਦੀ ਹੈ। ਦੱਸੋ ਇਹ ਕਿ ਤੁਹਾਡੇ ਨਿਆਣੇ ਵੀ ਨਹੀਂ ਖਾਂਦੇ? ਮੇਰੀ ਕੁੜੀ ਤਾਂ ਸ਼ੱਕਰਕੰਦੀ ਨਹੀਂ।
ਮਾਸੀ ਜੀ, ਆਹ ਸਹੀ ਆ।
ਮੈਂ ਜੋ ਖਾਣੀ ਆ ਉਹ ਤੇ ਦਿੰਦੇ ਨਹੀਂ।
ਆਹ ਕਾਹਤੋਂ ਕੱਢੀ ਆ?
ਇਹ ਮੈਂ ਮੈਂ ਖਾਣੀ ਆ, ਮੈਂ ਹਲੇ ਮੈਂ ਆਹ ਪਾ
ਅੱਛਾ, ਇਹ ਖਾਣੀ ਆ।
ਓਏ ਹੋਏ,
ਸੌਰੀ ਸੌਰੀ।
ਤੜਕਾ ਬਾਅਦ ਮਾ ਨਾ।
ਬਣ ਗਈ।
ਹੋਰ
ਚਲੋ ਠੀਕ ਆ, ਬਣਾਓ ਫਿਰ।
ਹੂੰ
ਹੂੰ, ਕੱਲ ਜਾਵਾਂਗੇ ਸਕੂਲੇ।
ਇਹ ਪੁੱਛਣਾ ਸੀਗਾ ਹਰਮਨ ਨੂੰ।
ਲਓ ਜੀ, ਇੱਧਰ ਟਾਈਮ ਹੋ ਗਿਆ ਸਾਢੇ ਅੱਠ ਤੇ ਆਪਾਂ ਲੱਗੇ ਹਨ ਰੋਟੀ ਖਾਣ।
ਪੱਲੂ ਨੇ ਇੱਕੋ ਹੀ ਖਾਧੀ ਸੀ ਫੇਰ ਕਣਕ ਦੀ ਮੱਕੀ ਦੀ ਰੋਟੀ।
ਹੂੰ। ਬਣ ਗਈ ਸਬਜ਼ੀ?
ਹੈ ਸਬਜੀ? ਹਾਂ, ਸਬਜੀ ਬਣ ਗਈ ਆ, ਤਿਆਰ ਕਰਤੀ ਆ।
ਸਬਜ਼ੀ ਬਣ ਗਈ। ਲਓ ਜੀ।
ਦੇਖ ਸਕਦੇ ਟੇਸਟ ਇੱਧਰ ਬਿਲਕੁਲ ਮਾੜੇ ਜਿਹਾ।
ਲਓ ਜੀ, ਇੱਧਰ ਪਾਪੜ ਵੀ ਸੇਕ ਲਏ ਆ, ਦਾਲ ਵੀ ਹੋ ਗਈ ਆ।
ਹੋਰ ਦਾਲ ਵੀ ਹੋ ਗਈ। ਦਾਲ ਨਾ ਦਵਾਂ ਮੰਮੀ ਫੇਰ ਤਵੇ ਤੇ ਕਰਾਂ ਰਾੜ ਕੇ ਦਵਾਂ?
ਤੇ ਇੱਧਰ ਲੱਗੇ ਮਾਸੀ ਰੋਟੀ ਬਣਾਉਣ। ਚਲੋ ਬਣਾ ਲਓ, ਫਿਰ ਮਿਲਦੇ ਆ।
ਹੂੰ ਕਿ
ਚੱਲਿਆ ਤੇ ਆਪਾਂ ਇਹ ਘਰੇ ਅੱਜ ਹੋ ਗਏ ਲੇਟ। ਇੱਧਰ ਆ ਗਿਆ ਜੀ ਗੋਭੀ ਗਾਜਰਾਂ ਦਾ ਅਚਾਰ ਤੇ ਪਾਪੜ।
ਆਜੋ।
ਲਓ ਜੀ, ਰੋਟੀ ਵੀ ਆ ਗਈ ਦਾਲ ਦੇ ਨਾਲ। ਹੋਰ ਹੋਰ ਬਾਹਰ ਬੈ ਖਾਂਦੇ ਆ ਤੇ ਸਾਰਿਆਂ ਨੇ ਖਾਣੀ ਅਜੇ?
ਨਹੀਂ, ਨਿਆਣਿਆਂ ਨੇ ਖਾ ਲਏ, ਮੰਮੀ ਨੂੰ ਵੀ ਖਵਾ ਹੈ।
ਹੈਗੀ ਆ ਇੱਕ ਹੋਰ।
ਲੈ ਲਾ, ਆ ਜਾ।
ਲੈ ਕਿਆ ਬਾਤ ਹੈ। ਕੋਈ ਨਹੀਂ ਕੋਈ ਨਹੀਂ, ਬਲੌਗ ਸੈਂਡ ਕਰ ਦੇ ਤੂੰ।
ਜਦੋਂ ਫਿਰ ਮੈਂ ਘਰ ਨਹੀਂ ਨਾ ਹੁੰਦਾ, ਇਹ ਬਣਾਉਂਦੀ ਆ ਨਾ ਆਪਣੇ ਫੋਨ 'ਚ, ਇਸ ਕਰਕੇ ਫਿਰ ਮੇਰੇ ਆਏ ਦੇ ਸੈਂਡ ਕਰ ਦਿੰਦੀ ਆ ਤੇ ਆਪਾਂ ਇਕੱਠੇ ਕਰਕੇ ਫਿਰ ਬਲੌਗ ਇੱਕ ਕਰ ਲਈਦਾ ਆ। ਇਸ ਲਈ ਮੇਰੀ ਗੈਰ ਹਾਜ਼ਰੀ 'ਚ ਬਲੌਗ ਘਰ ਬਣ ਜਾਂਦੇ ਆ ਕਿ ਪਲਕ ਦਾ ਫੋਨ ਘਰ ਪਿਆ ਹੁੰਦਾ ਆ।
ਹਾਂ,
ਚਲੋ ਠੀਕ ਹੈ ਜੀ, ਆ ਜਾਓ ਫੇਰ।
ਮੈਂ ਆ ਗਈ।
ਹੈਂ,
ਠੀਕ ਆ ਗਈ ਆ।
ਡਰ ਪਿਆ ਜਾਂਦਾ ਮੇਰੀ ਸਟੋਰੇਜ ਨਾ ਫੁੱਲ ਹੋ ਜਾਵੇ ਕਿਤੇ।
ਸਟੋਰੇਜ ਤੇਰੀ, ਤੂੰ ਆਪਣੀਆਂ ਫੋਟੋਆਂ ਤੂੰ ਡਿਲੀਟ ਨਹੀਂ ਕਰਦੀ ਹੈਗੀ।
ਆ ਲੈ ਫੜ, ਆ ਰੋਟੀ ਲੈ ਜਾ।
ਕਰਤੀ ਨਾ ਡਿਲੀਟ ਮੈਂ ਅੱਜ ਥੋੜੀ ਫੁੱਲ ਹੋਈ।
ਹਾਂ ਚਲੋ ਠੀਕ ਆ, ਆ ਜਾਓ ਫਿਰ, ਲੈ ਆਓ ਬਾਹਰ ਖਾਈਏ ਰੋਟੀ।
ਚਲੋ
ਤੇ ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਰਾਤ ਦਾ, ਹੁਣ ਰਾਤ ਦੀ ਰੋਟੀ ਪਾਣੀ ਦਾ ਕੰਮ ਨਿਬੇੜ ਕੇ
ਇੱਕ ਚਮਚਾ ਜਿਹਾ ਚੌਲ।
ਤੇ ਦੇਖਦੇ ਆ ਬਲੌਗ ਕਿੱਡਾ ਕੁ ਬਣ ਗਿਆ ਤੇ ਫਿਰ ਉਸ ਹਿਸਾਬ ਨਾਲ ਕਰਦੇ ਆ ਬਲੌਗ the and ਆਪਾਂ। ਨੌ ਵੱਜ ਕੇ ਦਸ ਮਿੰਟ ਹੋ ਗਏ ਤੇ ਰੋਟੀ ਪਾਣੀ ਖਾ ਕੇ ਹੋਏ ਵਿਹਲੇ ਤੇ ਇੱਧਰ ਹੋ ਰਹੀ ਹੈ ਜੀ ਸਵੇਰੇ ਸਕੂਲ ਜਾਣ ਦੀ ਤਿਆਰੀ, ਹਨਾ?
ਬੜਾ ਗੰਦ ਪਾਪਾ ਨਾ ਦਿਖਾਓ।
ਇੱਧਰ ਦੇਖ, ਇੱਧਰ ਦੇਖ, ਸਕੂਲ ਜਾਣ ਦੀ ਤਿਆਰੀ।
ਆਈ ਗਈ। ਉਹ ਮੰਮੀ, ਮੈਂ ਚ ਪਾ ਲੈਣੀ ਆ। ਇਹਦੇ
ਹਾਂਜੀ,
ਮੈਂ ਕਿਹਾ ਲਓ ਜੀ, ਇੱਧਰ ਹੋ ਰਹੀ ਹੈ ਸਕੂਲ ਜਾਣ ਦੀ ਤਿਆਰੀ
ਵਲੌਗ ਚ ਨਹੀਂ ਦੱਸਣਾ ਪਾਪਾ, ਮੈਂ ਕੱਟ ਨਾ ਲਵੇ।
ਹਾਂ
ਤੇ ਕਰੋ ਤੁਸੀਂ ਬਲੌਗ the and.
ਬਸ।
ਦੋ ਮਿੰਟ, ਦੋ ਮਿੰਟ, ਦੋ ਮਿੰਟ ਹੈ ਮੰਮੀ ਦਾ।
ਹੋਰ ਹੋਰ
ਓਹੋ, ਤੂੰ ਨਾ ਖੋਲ ਮਾਰ।
ਉਹ ਤੂੰ ਐਂਡ ਕਰ ਲੈਂਦੇ ਨਾ
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.